ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਦਿਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਨਵੀਂ ਤੋਂ ਨਵੀਂ ਵੀਡੀਓ ਵਾਇਰਲ ਜਿਹੜੀਆਂ ਹੋ ਰਹੀਆਂ ਨੇ, ਉਹ ਬੜੀ ਦੁਖਦਾਈ ਸਨ। ਸਿੱਖ ਕੌਮ ਦੇ ਹਿਰਦੇ ਵਲੂੰਧਰੇ ਸਨ। ਬੜਿਆਂ ਨੇ ਲੋਕਾਂ ਨੇ ਆਵਾਜ਼ ਗੱਲਾਂ ਕੀਤੀਆਂ ਫੋਨਾਂ ਤੇ, ਪਰ ਘੱਟ ਪਹੁੰਚੇ ਨੇ। ਜਿਹੜੇ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਕਰਦੇ। ਅਸੀਂ ਜਿੰਨੀਆਂ ਜਥੇਬੰਦੀਆਂ ਅੱਜ ਅੱਗੇ ਲਾ ਕੇ ਸੀਪੀ ਸਾਹਿਬ ਜਿਹੜੇ ਇੱਥੇ ਗੁਰਪ੍ਰੀਤ ਸਿੰਘ ਭੁੱਲਰ ਨੇ, ਉਹਨਾਂ ਨੂੰ ਮਿਲੇ ਨੇ। ਉਹਨਾਂ ਨੂੰ ਮਿਲਣ ਦੇ ਨਾਲ ਜਿਹੜਾ ਮਸਲਾ ਵਾ ਬਹੁਤ ਜ਼ਿਆਦਾ ਯਾਨੀ ਕਿ ਹੱਲ ਹੋ ਗਿਆ। ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਦਿਨਾਂ ਦੇ ਵਿੱਚ ਉਹ ਜਿਹੜੇ ਬੰਦੇ ਨੇ, FIR ਦਰਜ ਕਰ ਦਿੱਤੀਆਂ ਗਈਆਂ ਨੇ, ਪਰ ਜਲਦੀ ਹੀ ਉਹ ਬੰਦੇ ਸਾਰੇ ਸਾਹਮਣੇ ਲਿਆਉਣਗੇ, ਕਿਉਂ ਕਿ ਜਿਹੜੀਆਂ ਇਹ ਘਟਨਾਵਾਂ ਵਾਪਰ ਰਹੀਆਂ ਨੇ, ਉਹਨਾਂ ਨੂੰ ਨੱਥ ਤਾਂ ਪੈਣੀ ਹੈ। ਜਿਹੜਾ ਅਸਲ ਫਰਜ਼ ਬਣਦਾ ਸੀ ਸਾਡੀ ਸ਼੍ਰੋਮਣੀ ਕਮੇਟੀ ਦਾ, ਉਹਨਾਂ ਨੇ ਤੇ ਨਾ ਸ੍ਰੀ ਅਕਾਲ ਤਖਤ ਸਾਹਿਬ ਵਾਲਿਆਂ ਨੇ ਕੋਈ ਐਸਾ ਐਕਸ਼ਨ ਨਹੀਂ ਲਿਆ, ਨਾ ਆਵਾਜ਼ ਉਠਾਈ ਤੇ ਨਾ ਉਹਨਾਂ ਨੇ ਕੋਈ ਸ੍ਰੀ ਅਕਾਲ ਤਖਤ ਸਾਹਿਬ ਤੋਂ ਹਾ ਦਾ ਨਾਅਰਾ ਮਾਰਿਆ ਏ। ਜੇਕਰ ਆਹ ਗੁਰੂ ਦੇ ਸਿੱਖਾਂ ਨੇ ਮਾਰਿਆ ਤੇ ਸਾਨੂੰ ਆਸ ਵਾ ਕਿ ਜਲਦੀ ਹੀ ਪ੍ਰਸ਼ਾਸਨ ਜਿਹੜੀ ਆ ਉਹ ਤਹਿ ਤੱਕ ਪਹੁੰਚ ਕੇ ਉਹਨਾਂ ਦੁਸ਼ਟਾਂ ਨੂੰ ਤੇ ਉਹਨਾਂ ਜਿਹੜੇ ਗੁਰੂ ਘਰ ਦੇ ਦੋਖੀਆਂ ਨੂੰ ਸਲਾਖਾਂ ਦੇ ਅੰਦਰ ਜ਼ਰੂਰ ਸੁੱਟਣਗੇ। ਜੇਕਰ ਪ੍ਰਸ਼ਾਸਨ ਢਿੱਲ ਵਰਤ ਰਿਹਾ ਸੀ ਪਹਿਲਾਂ, ਅੱਜ ਤੋਂ ਉਹਨਾਂ ਨੇ ਨਾਲ ਹੀ ਜਿਹੜੇ ਕੋਰਟ ਕੋਲੋਂ ਆਰਡਰ ਲੈਣੇ ਸਨ, ਉਹ ਵੀ ਲੈਣ ਦੇ ਆਰਡਰ ਕਰ ਦਿੱਤੇ ਨੇ। ਤੇ ਅਸੀਂ ਸੀਪੀ ਸਾਹਿਬ ਦਾ ਧੰਨਵਾਦ ਵੀ ਕਰਦੇ ਹਾਂ। ਤੇ ਪਰ ਪਹਿਲ ਦੇ ਆਧਾਰ ਤੇ ਜਿਹੜਾ ਪ੍ਰਸ਼ਾਸਨ ਨੂੰ ਅਸੀਂ ਗੱਲ ਕਰਦੇ ਹਾਂ ਕਿ ਹਰਿਮੰਦਰ ਸਾਹਿਬ ਦੀ ਗੱਲ ਹੈ, ਜਿੱਥੇ ਸਾਰੇ ਲੋਕ ਆਣ ਕੇ ਨਮਸਕਾਰਾਂ ਕਰਦੇ ਨੇ, ਇੱਥੋਂ ਦੀ ਮਹਿਮਾ ਨੂੰ ਸੁਣ ਕੇ ਲੋਕ ਜਿਹੜੇ ਦੋਖੀ ਨੇ ਗੁਰੂ ਘਰ ਦੇ, ਉਹਨਾਂ ਦੇ ਉੱਤੇ ਪਰਚਾ ਦਰਜ ਕਰਕੇ ਨੱਥ ਪਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਜਿਹੜੀ ਵੀਡੀਓ ਵਾਇਰਲ ਕੀਤੀ ਜਾਂਦੀ ਆ, ਪਹਿਲਾਂ ਬੰਬ ਨਾਲ ਲੰਗਰ ਹਾਲ ਉਡਾਉਣ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਦੂਸਰਾ ਹਰਿਮੰਦਰ ਸਾਹਿਬ ਨੂੰ ਡੇਗ ਦੇਣਾ, ਤੀਸਰੀ ਜਿਹੜੀ ਆ ਵੀਡੀਓ ਹਰਿਮੰਦਰ ਸਾਹਿਬ ਦੇ ਅੰਦਰ ਯਾਨੀ ਕਿ ਖੋਤੇ ਜਾਂ ਸੂਰ ਵਾੜ ਕੇ ਤੇ ਜਿਹੜੇ ਨਾਲੇ ਉਹ ਵੀ ਉਹਨਾਂ ਨੇ ਕਹਿ ਤਾ ਕਿ ਜਿਹੜਾ ਸ਼ੇਅਰ ਕਰੂਗਾ, ਜਨਤਕ ਕਰੂਗਾ, ਉਹਦੇ ਉੱਤੇ ਵੀ FIR ਦਰਜ ਹੋਵੇਗੀ। ਤੇ ਮੈਂ ਉਹਨਾਂ ਨੂੰ ਕਰਦਾ ਆਪਣੇ ਵਿਊ ਲੈਣ ਵਾਸਤੇ, ਨਾ ਗੁਰੂ ਘਰ ਦੀਆਂ ਬਦਨਾਮੀਆਂ। ਜੇਕਰ ਤੁਹਾਨੂੰ ਮਹਾਰਾਜ ਨੇ ਕੋਈ ਬਲ ਦਿੱਤਾ ਵਾ ਤੇ ਉਹ ਵਰਤਿਆ ਕਰੋ। ਇਹਨੂੰ ਉੱਥੇ ਹੀ ਦੱਬ ਕੇ ਵੀਰਾਂ ਨੂੰ ਬੇਨਤੀ ਹੈ, ਵੀਡੀਓ ਨੂੰ ਗਾਂਹ ਨਾ ਸ਼ੇਅਰ ਕਰਿਆ ਕਰੋ।
ਭਾਈ ਸਾਹਿਬ ਜੀ, ਤੁਸੀਂ ਇਸ ਸਬੰਧ ਦੇ ਵਿੱਚ ਜੋ ਗੁਰੂ ਸਾਹਿਬ ਨੂੰ ਟਾਰਗੇਟ ਕੀਤਾ ਗਿਆ AI ਜਿਹੜਾ ਉਹਦੇ ਦੁਆਰਾ, ਉਸ ਸਬੰਧ ਦੇ ਵਿੱਚ ਤੁਸੀਂ ਅੱਜ ਕਿਹੜੇ ਕਿਹੜੇ ਅਫਸਰਾਂ ਨੂੰ ਮਿਲੇ ਜੀ?
ਪਹਿਲਾਂ ਮਿਲੇ ਅਸੀਂ ADC, ਉਹਨਾਂ ਨੂੰ ਮੰਗ ਪੱਤਰ ਦਿੱਤਾ ਵਾ।
ADC Amritsar.
Amritsar ਨੂੰ। ਤੇ ਇੱਥੋਂ ਦੇ ਸੀਪੀ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਨੂੰ ਵੀ ਅਸੀਂ ਸਾਰੀਆਂ ਗੱਲਾਂ ਦੱਸ ਦਿੱਤੀਆਂ ਵਾ। ਉਹਨਾਂ ਨੇ ਕਿਹਾ ਕਿ ਉਹਨਾਂ ਨਾਲ ਮੀਟਿੰਗ ਹੋਈ ਬਹਿ ਕੇ ਘੱਟੋ ਘੱਟ ਅੱਧਾ ਪੌਣਾ ਘੰਟਾ। ਉਹਨਾਂ ਨੇ ਕਿਹਾ ਕਿ ਅਸੀਂ ਇਹ ਜਲਦੀ ਹੀ ਹੁਣ ਸਾਰੇ ਅਫਸਰਾਂ ਦੀ ਉਹਨੇ ਥੱਲੇ ਡਿਊਟੀ ਲਾ ਦਿੱਤੀ ਹੈ, ਇਹ ਤੁਰੰਤ ਕਾਰਵਾਈ ਕਰਨ ਵਾਸਤੇ ਜਿਹੜੇ ਉਹਨਾਂ ਨੇ ਆਦੇਸ਼ ਦਿੱਤੇ।
ਭਾਈ ਤਰਲੋਚਨ ਸਿੰਘ ਜੀ, ਕੀ ਉਹਨਾਂ ਨੇ ਤੁਹਾਨੂੰ ਭਰੋਸਾ ਦਵਾਇਆ ਅਫਸਰਾਂ ਨੇ ਅੱਜ?
ਬਿਲਕੁਲ, ਜਿਹੜਾ ਅਫਸਰਾਂ ਨੇ ਭਰੋਸਾ ਦਵਾਇਆ ਸਾਨੂੰ, ਉਹਨਾਂ ਨੇ ਬੁਲਾ ਕੇ ਸਾਈਬਰ ਕ੍ਰਾਈਮ SHO ਨੂੰ ਵੀ ਬੁਲਾਇਆ ਸੀਗਾ ਉੱਥੇ, ਉਹਨਾਂ ਨੇ ਉੱਥੇ ਡਿਊਟੀ ਲਾਤੀ ਹੈ। ਕੋਈ ਉਹਦੇ ਵਿੱਚ ਅੜਚਨ ਸੀਗੀ ਵੀ ਕੋਰਟ ਦੇ ਆਰਡਰ ਲੈਣੇ ਪੈਣੇ ਸੀ ਤੇ ਉਹ ਉਹਨਾਂ ਨੇ ਫੌਰੀ ਉਹਨਾਂ ਨੂੰ ਕਹਿ ਦਿੱਤਾ, ਸਰਕਾਰੀ ਵਕੀਲ ਸਾਹਿਬ ਨੂੰ ਉਹਨਾਂ ਨੇ ਕਹਿ ਦਿੱਤਾ ਵਾ ਕਿ ਫੌਰੀ ਆਰਡਰ ਲੈ ਕੇ ਤੇ ਇੱਥੇ ਬਣਦੀ ਜਿੰਨੇ ਜਿਹੜੇ ਵੀ ਦੋਸ਼ੀ ਆ, ਉਹਨਾਂ ਨੂੰ ਛੇਤੀ ਕਾਰਵਾਈ ਕਰਕੇ ਤੇ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ। ਤੇ ਇੱਕ ਉਹਨਾਂ ਨੇ FIR ਵੀ ਦਰਜ ਕਰ ਦਿੱਤੀ ਆ ਤੇ ਉਹਨਾਂ ਸਾਨੂੰ ਵਿਸ਼ਵਾਸ ਦਵਾਇਆ ਵੀ ਛੇਤੀ ਤੋਂ ਛੇਤੀ ਇਹ ਜਿਹੜਾ ਵਾ ਅਸੀਂ ਜ਼ਿੰਮੇਵਾਰੀ ਦੇ ਨਾਲ ਇਹ ਕਾਰਜ ਜਿਹੜਾ ਉਹ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੀਪੀ ਸਾਹਿਬ ਨੂੰ ਇੱਕ ਆਪਾਂ ਬੇਨਤੀ ਇੱਕ ਜ਼ਰੂਰੀ ਕੀਤੀ ਸੀ, ਕਿਉਂਕਿ ਜਿਹੜੀ ਇਹ ਵੀਡੀਓ ਪਾਉਂਦੇ ਆ ਨਾ, ਉਹ ਤੇ ਆਪਣਾ ਕੰਮ ਕਰ ਦਿੰਦੇ ਆ ਵੀਡੀਓ ਪਾ ਕੇ, ਭਾਵੇਂ ਬਾਹਰੋਂ ਪਈ, ਭਾਵੇਂ ਕਿੱਥੋਂ ਮਰਜ਼ੀ ਪਈ ਆ। ਜਿਹੜੇ ਆਪਣੇ ਹੀ ਕੁਝ ਵੀਰ ਭਰਾ ਵਿਊ ਲੈਣ ਦੀ ਖਾਤਰ ਆਪਣੇ ਪੇਜਾਂ ਤੋਂ, ਇੰਸਟਾਗ੍ਰਾਮ ਤੋਂ, ਫੇਸਬੁੱਕ ਤੋਂ ਜਾਂ WhatsApp ਤੇ ਸ਼ੇਅਰ ਕਰਦੇ ਆ ਨਾ, ਸੋ ਉਹਨਾਂ ਦੀ ਹੁਣ ਨਿਸ਼ਾਨਦੇਹੀ ਕਰੂਗਾ, ਪ੍ਰਸ਼ਾਸਨ ਵੱਲੋਂ ਨਿਸ਼ਾਨਦੇਹੀ ਹੋਊਗੀ। ਜਿਹੜਾ ਵੀ ਕੋਈ ਵੀ ਇਹ ਵੀਡੀਓ WhatsApp ਤੇ, ਸੋਸ਼ਲ ਮੀਡੀਆ ਤੇ, ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ ਪਾਊਗਾ, ਤੇ ਉਹ ਜਰਾ ਖਬਰਦਾਰ ਰਹੋ, ਮੌਕੇ ਤੇ ਤਾੜ ਫਾੜ ਪਰਚਾ ਹੋਣਾ ਜੇ, ਕਾਰਵਾਈ ਹੋਣੀ ਜੇ, ਬਾਅਦ ਚ ਨਾ ਕਿਹੋ ਸਾਡੇ ਤੇ ਕਾਰਵਾਈ ਹੋ ਗਈ ਤੇ ਸਖਤ ਤੋਂ ਸਖਤ ਸਜ਼ਾ ਵੀ ਹੋਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭਾਈ ਬਲਬੀਰ ਸਿੰਘ ਜੀ, ਤੁਸੀਂ ਇਹਦੇ ਵਿੱਚ ਕੀ ਸਮਝਦੇ ਕਿ ਸ਼੍ਰੋਮਣੀ ਕਮੇਟੀ ਨੂੰ ਅੱਗੇ ਲੱਗ ਕੇ ਜਿਹੜਾ ਸੀ ਉਹ ਇਹ ਪਹਿਲ ਦੇ ਆਧਾਰ ਦੇ ਉੱਤੇ ਕੰਮ ਕਰਨਾ ਚਾਹੀਦਾ ਸੀ ਜਾਂ ਨਹੀਂ?
ਕਰਨਾ ਤੇ ਉਹਨਾਂ ਨੂੰ ਚਾਹੀਦਾ ਹੈ, ਜੇ ਕਰਦੇ ਹੁੰਦੇ ਸਾਨੂੰ ਕੀ ਲੋੜ ਪਈ ਕੰਮ ਛੱਡ ਕੇ ਇੱਥੇ ਆਉਣ ਦੀ। ਉਹਨਾਂ ਨੇ ਉਹ ਤੇ ਆਪ ਖੁਦ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਨ ਵਾਲੇ ਲੋਕ ਨੇ ਤੇ ਵਪਾਰੀ ਬੰਦੇ ਨੇ ਜਿਹੜੇ ਅੰਦਰ ਬੈਠੇ ਨੇ ਤੇ ਬਾਦਲ ਦੇ ਬਿਠਾਏ ਬੈਠੇ ਨੇ। ਤੇ ਇਸ ਕਰਕੇ ਮੈਂ ਬੇਨਤੀ ਕਰਦਾ ਸਾਰੇ ਗੁਰੂ ਨਾਨਕ ਨਾਮ ਸਿੱਖਾਂ ਨੂੰ ਕਿ ਆਓ ਤਗੜੇ ਹੋ ਕੇ ਆਪਾਂ ਹੱਲਾ ਮਾਰੀਏ ਤੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਤੇ ਇਹਨਾਂ ਦੇ ਕੋਲੋਂ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗ ਜਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨਾਂ ਨੂੰ ਭਾਵੇ।
ਜਿਹੜਾ ਅੜੇਗਾ ਸੋ, ਜਿਹੜਾ ਅੜੇਗਾ ਸੋ ਝੜੇਗਾ, ਜਿਹੜਾ ਹਰਿਮੰਦਰ ਸਾਹਿਬ ਨਾਲ ਅੜੇਗਾ, ਜਿਹੜਾ ਹਰਿਮੰਦਰ ਸਾਹਿਬ ਨਾਲ ਅੜੇਗਾ, ਜਿਹੜਾ ਗੁਰੂ ਘਰ ਨਾਲ ਮੱਥਾ ਲਾਵੇਗਾ, ਮਰੇਗਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।